ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ ਜੀ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਰਹਿਣਗੇ ਜੀ ਆਪਣੇ ਕਾਟਨ ਦੇ ਸੂਟ ਰਹਿਣਗੇ ਜੀ। ਸਭ ਤੋਂ ਪਹਿਲਾਂ ਤਾਂ ਜੀ Fateh collection Blz ਦੇ ਨਾਮ ਤੋਂ ਆਪਣਾ YouTube ਤੇ ਚੈਨਲ ਹੈ ਜੀ, ਪਲੀਜ਼ ਚੈਨਲ ਨੂੰ ਮੇਰੇ ਨੂੰ ਸਬਸਕ੍ਰਾਈਬ ਕਰ ਲਵੋ। ਸੈਕੰਡਲੀ ਹੈਗਾ ਜੀ ਆਪਣਾ Fateh collection ਦੋ ਹਜ਼ਾਰ ਤੇਈ Instagram ਤੇ ਆਪਣਾ ਪੇਜ ਬਣਿਆ ਹੋਇਆ ਜੀ, ਪਲੀਜ਼ ਮੇਰੇ ਪੇਜ ਨੂੰ ਵੀ ਫੋਲੋ ਕਰਿਓ। ਅੱਜ ਦੀ ਜਿਹੜੀ ਵੀਡੀਓ ਰਹੇਗੀ ਜੀ, ਉਹਦੇ ਵਿੱਚ ਰਹਿਣਗੇ ਆਪਣੇ ਜਿਹੜੇ ਮੈਚਿੰਗ ਸੂਟ, ਤੁਹਾਨੂੰ ਮੈਂ ਦਿਖਾਵਾਂਗੀ ਜੀ। ਮੈਚਿੰਗ ਰਹੇਗੀ ਬਹੁਤ ਸੋਹਣੀ ਸੋਹਣੀ। ਸਭ ਤੋਂ ਪਹਿਲਾਂ ਜਿਹੜਾ ਸੂਟ ਹੈ ਜੀ, ਤੁਸੀਂ ਵੇਖੋ, ਬਿਲਕੁਲ ਡਾਰਕ ਬਲੂ ਸ਼ੇਡ ਦਾ ਜਿਹੜਾ ਸ਼ਰਟ ਦਾ ਸਟੱਫ ਕੱਪੜਾ ਰਹੇਗਾ ਜੀ, ਸ਼ਰਟ ਦਾ ਪ੍ਰਿੰਟ ਸਟੱਫ ਰਹੇਗਾ ਜੀ ਪਿਓਰ ਕਾਟਨ, ਕੋਈ ਮਿਕਸਿੰਗ ਨਹੀਂ ਹੈ, ਪਿਓਰ ਕਾਟਨ। ਬਾਟਮ ਰਹੇਗੀ ਜੀ ਸ਼ੈਡੋ ਪ੍ਰਿੰਟ ਦੀ, ਸ਼ੈਡੋ ਪ੍ਰਿੰਟ ਦੀ ਨਾਲ ਰਹਿਣ ਵਾਲੀ ਹੈ ਜੀ ਬਾਟਮ। ਇਹ ਹੈਗਾ ਇਹਦਾ ਕੰਬੀਨੇਸ਼ਨ ਬਣਿਆ, ਬਹੁਤ ਸੋਹਣਾ ਸਟੱਫ ਹੈ ਜੀ, ਜਿੱਦਾਂ ਮਰਜ਼ੀ ਤੁਸੀਂ ਵੇਅਰ ਕਰ ਸਕਦੇ ਹੋ ਗਰਮੀ ਦੇ ਵਿੱਚ, ਕਲਰ ਵਗੈਰਾ ਦੀ ਕੋਈ ਇਸ਼ੂ ਵਾਲੀ ਗੱਲ ਨਹੀਂ ਹੈਗੀ ਜੀ। ਤਮੰਨਾ ਕੰਪਨੀ ਦਾ ਇਹ ਸੂਟ ਹੈ ਜੀ। ਇਹ ਰੇਟ ਇਹਦਾ ਰਹਿਣ ਵਾਲਾ ਹੈ ਜੀ ਸਾਢੇ ਛੇ ਸੌ ਰੁਪਏ, ਸਾਢੇ ਛੇ ਸੌ ਰੁਪਏ ਦਾ ਪ੍ਰਾਈਸ ਹੈ ਜੀ। ਇਹ ਆਪਣੇ ਕੋਲੇ ਸੇਮ ਦੇ ਵਿੱਚ ਆਲ ਓਵਰ ਦੇ ਵਿੱਚ ਵੀ ਹੈਗਾ ਜੀ ਪ੍ਰਿੰਟ, ਆਲ ਓਵਰ ਦੇ ਵਿੱਚ ਵੀ ਹੈਗਾ ਜੀ, ਮੈਚਿੰਗ ਦੇ ਵਿੱਚ ਵੀ ਹੈਗਾ, ਆਪਣੇ ਕੋਲੇ ਦੋਨੇ ਪ੍ਰਿੰਟ ਦੇ ਵਿੱਚ ਇਹ ਆਇਆ ਜੀ। ਨੈਕਸਟ ਜਿਹੜਾ ਡਿਜ਼ਾਈਨ ਹੈਗਾ ਜੀ ਆਪਣਾ, ਬਹੁਤ ਸੋਹਣਾ ਸਟੱਫ ਹੈ ਜੀ, ਪਿਓਰ ਕਾਟਨ ਸਟੱਫ ਹੈ ਜੀ। ਸਟੱਫ ਵਧੀਆ ਆਪਣਾ ਮਤਲਬ ਗਰਮੀ ਦੇ ਪਾਉਣ ਲਈ ਬਹੁਤ ਸੋਹਣਾ ਸਟੱਫ ਹੈ ਜੀ, ਗਰਮੀ ਦੇ ਵਿੱਚ ਪਾਉਣ ਲਈ। ਤਮੰਨਾ ਕੰਪਨੀ ਦਾ ਸਟੱਫ ਹੈ ਜੀ ਸਾਰਾ। ਨਾਲ ਇਹਦੀ ਹੈਗੀ ਹੈ ਜੀ ਕੰਬੀਨੇਸ਼ਨ, ਜਿਹੜਾ ਕਾਫੀ ਨਾਲ ਕੰਬੀਨੇਸ਼ਨ ਹੈ ਜੀ ਇਹਦਾ। ਸ਼ੈਡੋ ਪ੍ਰਿੰਟ ਦੀ ਹੈਗੀ ਹੈ ਜੀ ਬਾਟਮ, ਨੈਗੇਟਿਵ ਪ੍ਰਿੰਟ ਵੀ ਕਹਿ ਦਿੰਦੇ ਆ ਜੀ ਜਿਹਨੂੰ। ਇਹ ਹੈਗਾ ਦਾ ਕੰਬੀਨੇਸ਼ਨ ਬਣਿਆ ਹੋਇਆ ਜੀ। ਇਹ ਸੈਕਿੰਡ ਸੂਟ ਸੀਗਾ। ਇਹ ਪੂਰਾ ਢਾਈ ਮੀਟਰ ਦੀ ਸ਼ਰਟ ਆਏਗੀ ਜੀ, ਢਾਈ ਮੀਟਰ ਦੀ ਬਾਟਮ ਦਾ ਸਟੱਫ ਆਏਗਾ। ਥਰਡ ਜਿਹੜਾ ਆਪਣੇ ਕੋਲੇ ਹੈਗਾ ਜੀ ਕਲਰ, ਇਹ ਹੈਗਾ ਜੀ ਸਕਿਨ। ਸਕਿਨ ਦੇ ਵਿੱਚ ਫਲਾਰ ਬਣੇ ਹੋਏ ਨੇ ਜੀ, ਵਾਈਟ ਪਿੰਕ ਐਦਾਂ। ਸਟੱਫ ਬਹੁਤ ਸੋਹਣਾ ਹੈ ਜੀ, ਕਾਟਨ, ਪਿਓਰ ਕਾਟਨ ਸਟੱਫ ਹੈ। ਇਹਦੇ ਨਾਲ ਵੀ ਜਿਹੜੀ ਬਾਟਮ ਰਹਿਣ ਵਾਲੀ ਹੈ ਜੀ ਸ਼ੈਡੋ ਪ੍ਰਿੰਟ ਦੀ ਹੈ। ਇਹਦਾ ਮੇਨ ਜਿਹੜਾ ਕੰਬੀਨੇਸ਼ਨ ਬਣਦਾ ਜੀ, ਆਹ ਇਹਦਾ ਕੰਬੀਨੇਸ਼ਨ ਹੈ। ਸਟੱਫ ਹੈਗਾ ਜੀ ਪਿਓਰ ਕਾਟਨ, ਰੇਟ ਹੈਗਾ ਜੀ ਸਾਢੇ ਛੇ ਸੌ ਰੁਪਏ। ਸਟੱਫ ਦੀ ਆਪਣੀ ਲਗਾ ਲਓ ਫੁੱਲ ਗਰੰਟੀ ਹੈ ਜੀ, ਬੁਰ ਵਗੈਰਾ ਦੀ ਕੋਈ ਸ਼ਿਕਾਇਤ ਨਹੀਂ ਆਏਗੀ। ਇਸ ਤੋਂ ਬਾਅਦ ਜੀ ਇਹ ਵਾਲਾ ਪ੍ਰਿੰਟ ਹੈ, ਇਹ ਵੀ ਤਮੰਨਾ ਕੰਪਨੀ ਦਾ ਜੀ।
ਪਿਓਰ ਕਾਟਨ ਸਟੱਫ ਹੈ ਜੀ, ਬਹੁਤ ਸੋਹਣਾ ਸਟੱਫ ਰਹਿਣ ਵਾਲਾ। ਪਿਓਰ ਕਾਟਨ ਸਟੱਫ 'ਚ ਕੋਈ ਮਿਕਸ ਕੱਪੜਾ ਨਹੀਂ ਹੈ, ਬਹੁਤ ਸੌਫਟ ਸਟੱਫ ਹੈ ਜੀ ਗਰਮੀ ਦੇ ਵਿੱਚ ਪਾਉਣ ਲਈ। ਇਹ ਹੈਗੀ ਹੈ ਜੀ ਇਹਦੀ ਨਾਲ ਬਾਟਮ, ਸ਼ੈਡੋ ਪ੍ਰਿੰਟ ਦੀ ਬਾਟਮ ਰਹਿਣ ਵਾਲੀ ਹੈ ਨਾਲ। ਨੈਗੇਟਿਵ ਪ੍ਰਿੰਟ ਵੀ ਕਹਿ ਦਿੰਦੇ ਆ ਜੀ, ਸ਼ੈਡੋ ਪ੍ਰਿੰਟ ਵੀ ਕਹਿ ਦਿੰਦੇ ਆ। ਇਹ ਜਿਹੜਾ ਪ੍ਰਿੰਟ ਆਪਣੇ ਕੋਲ ਸਰਦੀ 'ਚ ਵੀ ਬਹੁਤ ਸੇਲ ਹੋਇਆ, ਗਰਮੀ ਦੇ ਵਿੱਚ ਵੀ ਇਹ ਬਹੁਤ ਸੇਲ ਹੋਇਆ। ਇਹ ਦੁਬਾਰਾ ਤੋਂ ਫੇਰ ਆ ਗਿਆ ਸੀ ਜੀ, ਹੁਣ ਵੀ ਇਹਦੇ ਵਿੱਚ ਲਾਸਟ ਸੂਟ ਹੀ ਆ ਬਸ। ਰੇਟ ਹੈਗਾ ਜੀ ਇਹਦਾ ਸਾਢੇ ਛੇ ਸੌ ਰੁਪਏ। ਇਸ ਤੋਂ ਬਾਅਦ ਜੀ ਜਿਹੜਾ ਨੈਕਸਟ ਸੂਟ ਆਇਆ ਜੀ ਆਪਣੇ ਕੋਲੇ ਹੈਗਾ, ਇਹ ਵਾਲਾ ਪ੍ਰਿੰਟ ਹੈ ਜੀ। ਪ੍ਰਿੰਟ ਦੇਖੋ, ਪ੍ਰਿੰਟ ਬਹੁਤ ਸੋਹਣਾ ਇਹ, ਬਿਲਕੁਲ ਪਰਪਲ ਜਾਮਨੀ ਜਿਹਾ ਟੋਨ ਹੈ ਜੀ ਪ੍ਰੋਪਰ ਜਿਹੜੀ ਇਹਦੀ ਬਾਟਮ ਦਾ ਸਟੱਫ ਹੈ। ਇਹ ਹੈਗੇ ਸੀ ਜੀ ਆਪਣੇ ਤਮੰਨਾ ਦੇ ਸਾਰੇ। ਇਸ ਤੋਂ ਬਾਅਦ ਮੈਂ ਤੁਹਾਨੂੰ ਸੂਟ ਏਕੇ ਦੇ ਦਿਖਾਉਂਗੀ ਜੀ। ਇਹ ਵੀ ਮੈਚਿੰਗ ਹੀ ਰਹਿਣਗੀਆਂ ਜੀ। ਇਹ ਹੈਗਾ ਜੀ magenta colour, proper magenta shade ਹੁੰਦਾ ਜੀ, ਮਜੰਟਾ ਕਲਰ ਹੈ। ਇਹ ਹੈਗਾ ਜੀ ਇਹਦੀ ਸ਼ਰਟ ਦਾ ਪ੍ਰਿੰਟ, ਨਾਲ ਹੈਗੀ ਹੈ ਜੀ ਬਾਟਮ। ਏਕੇ ਦੀ ਪ੍ਰਿੰਸਿਸ ਕਲੈਕਸ਼ਨ ਹੈ ਜੀ, ਏਕੇ ਦੀ ਪ੍ਰਿੰਸਿਸ ਕਲੈਕਸ਼ਨ ਹੈ ਜੀ। ਬਿਲਕੁਲ ਓਰੀਜਨਲ ਏਕੇ ਦਾ ਕੱਪੜਾ ਹੈ ਜੀ, ਮਿਕਸ ਕੋਈ ਨਹੀਂ ਹੈ, ਪਿਓਰ ਕਾਟਨ ਹੈ। ਬਹੁਤ ਸੋਹਣਾ ਸਟੱਫ ਹੈ ਜੀ। ਕਈ ਵਾਰ ਨਾ ਜੀ ਇਹਨਾਂ ਕੱਪੜਿਆਂ ਦੇ ਵਿੱਚ ਨਕਲ ਵੀ ਆਉਂਦੀ ਹੈ ਜੀ, ਲੋਕ ਉਹਦਾ ਵੀ ਸੇਮ ਹੀ ਰੇਟ ਲਗਾਈ ਜਾਂਦੇ ਆ, ਪਰ ਆਪਾਂ ਉਵੇਂ ਨਹੀਂ ਜੀ, ਜਿਹੜੀ ਚੀਜ਼ ਹੈ ਨਾ ਓਰੀਜਨਲ ਚੀਜ਼ ਆਪਾਂ ਉਹੀ ਵੇਚੀਦੀ ਹੈ ਅਤੇ ਰੇਟ ਵੀ ਉੱਦਾਂ ਦਾ ਹੀ ਲਈਦਾ ਜੀ। ਓਰੀਜਨਲ ਚੀਜ਼ ਵੇਚ ਕੇ ਜੀ ਉਵੇਂ ਦਾ ਹੀ ਰੇਟ ਲਈਦਾ। ਕਈ ਵਾਰ ਮਤਲਬ ਇਹਨਾਂ ਵਿੱਚ ਮਿਕਸ ਕੱਪੜਾ ਆਉਂਦਾ ਜਾਂ ਮਤਲਬ ਏਕੇ ਦਾ ਵੀ ਹਲਕੇ ਜਿਹੜੇ ਮਤਲਬ ਮਿਕਸ ਕੱਪੜਾ ਆਉਂਦਾ ਜੀ, ਉਹਦੇ ਵਿੱਚ ਵੀ ਸੇਮ ਡਿਜ਼ਾਇਨ ਦੇ ਵਿੱਚ ਵੀ ਪ੍ਰਿੰਟ ਆਉਂਦਾ, ਉਹਨੂੰ ਵੀ ਲੋਕ ਸੇਮ ਮਤਲਬ ਪ੍ਰਾਈਸ ਦੇ ਵਿੱਚ ਵੇਚੀ ਜਾਂਦੇ ਆ, ਪਰ ਆਪਣਾ ਉਹ ਕੰਮ ਨਹੀਂ ਹੈ। ਪਿਓਰ ਕਾਟਨ ਹੈ ਤਾਂ ਤੁਹਾਨੂੰ ਪਿਓਰ ਕਾਟਨ ਕਹਿ ਕੇ ਹੀ ਦੇਵਾਂਗੇ। ਨੈਕਸਟ ਜਿਹੜੇ ਏਕੇ ਦਾ ਪ੍ਰਿੰਟ ਹੈ ਜੀ ਯੈਲੋ, ਇਹ ਲਾਸਟ ਪੀਸ ਹੈ ਜੀ ਆਪਣੇ ਕੋਲੇ ਸੀਗਾ ਪਿੰਕ, ਪੀਚ, ਯੈਲੋ, ਸਾਰੇ ਸੂਟ ਸੇਲ ਹੋ ਗਏ ਜੀ। ਬਿਲਕੁਲ ਲਾਸਟ ਸੂਟ ਹੈ ਜੀ ਆਪਣੇ ਕੋਲੇ, ਸਿੰਗਲ ਸੂਟ ਬਚਿਆ ਇਹ। ਨਾਲ ਹੈਗੀ ਹੈ ਜੀ ਇਹਦੀ ਬਾਟਮ ਸ਼ੈਡੋ ਪ੍ਰਿੰਟ ਦੀ। ਸਟੱਫ ਬਹੁਤ ਸੋਹਣਾ ਹੈ ਜੀ ਬਾਟਮ ਦਾ, ਨਾਲੇ ਸ਼ਰਟ ਦਾ ਪਿਓਰ ਕਾਟਨ ਸਟੱਫ ਹੈ ਜੀ। ਪ੍ਰਿੰਸਿਸ ਕਲੈਕਸ਼ਨ ਹੈ ਏਕੇ ਦੀ। ਕੱਪੜੇ ਦੇ ਨਾਲ ਹੀ ਚੀਜ਼ ਦਾ ਮੁੱਲ ਹੁੰਦਾ ਜੀ, ਠੀਕ ਹੈ ਨਾ। ਕੱਪੜਾ ਕਈ ਵਾਰ ਹਲਕਾ ਹੁੰਦਾ ਜੀ, ਅਗਲਾ ਉਹਦਾ ਵੀ ਰੇਟ ਸੇਮ ਲਈ ਜਾਂਦਾ ਜੀ, ਪਰ ਆਪਣਾ ਇੱਦਾਂ ਦਾ ਕੋਈ ਧੋਖਾਧੜੀ ਵਾਲਾ ਕੰਮ ਨਹੀਂ ਹੈਗਾ।
ਇਹ ਸੀਗਾ ਜੀ ਏਕੇ ਦੇ ਪ੍ਰਿੰਟ ਸੀਗੇ। ਮੈਂ ਤੁਹਾਨੂੰ ਦੁਬਾਰਾ ਦਿਖਾਉਂਦੀ ਹਾਂ ਜੀ, ਜਿਨ੍ਹਾਂ ਮੇਰੀਆਂ ਭੈਣਾਂ ਨੇ ਸਕਰੀਨਸ਼ਾਟ ਲੈਣੀ ਆ ਉਹ ਲੈ ਸਕਦੀਆਂ ਨੇ। ਇਸ ਤੋਂ ਬਾਅਦ ਮੈਂ ਤੁਹਾਨੂੰ ਸ਼ਿਮਰ ਦੇ ਸੂਟ ਦਿਖਾਵਾਂਗੀ, ਕਾਟਨ ਸ਼ਿਮਰ ਦੇ ਸੂਟ ਦਿਖਾਵਾਂਗੀ ਜੀ। ਇਸ ਤੋਂ ਬਾਅਦ ਇਹ ਸੀਗਾ ਜੀ ਏਕੇ ਦਾ ਸੂਟ। ਏਕੇ ਦਾ ਜਿਹੜਾ ਮੈਚਿੰਗ ਸੂਟ ਰਹਿਣ ਵਾਲਾ ਜੀ, ਸੱਤ ਸੌ ਰੁਪਏ ਦਾ ਪ੍ਰਾਈਸ ਰਹੂਗਾ, ਸੱਤ ਸੌ ਰੁਪਏ ਦਾ ਪ੍ਰਾਈਸ ਰਹਿਣ ਵਾਲਾ ਜੀ। ਇਹ ਸੀਗਾ ਜੀ ਏਕੇ ਦਾ ਮਜੰਟਾ ਮੈਚਿੰਗ ਸੂਟ, ਇਹਦਾ ਪ੍ਰਾਈਸ ਵੀ ਸੱਤ ਸੌ ਰਹੂਗਾ ਜੀ। ਇਹ ਸੀਗਾ ਜੀ ਤਮੰਨਾ ਕੰਪਨੀ ਦਾ ਸੂਟ ਸੀਗਾ, ਜਿਹੜਾ ਕਿ ਇਹ ਕੰਬੀਨੇਸ਼ਨ ਇਹਦਾ ਇਹ ਹੈ ਪਰਪਲ ਦੇ ਨਾਲ ਸਕਿਨ, ਇਹਦਾ ਰੇਟ ਰਹੇਗਾ ਜੀ ਸਾਢੇ ਛੇ ਸੌ ਰੁਪਏ। ਇਹ ਸਾਰੇ ਕੰਬੀਨੇਸ਼ਨ ਮੈਂ ਤੁਹਾਨੂੰ ਨੀਚੇ ਦਿਖਾ ਚੁੱਕੀ ਹਾਂ ਜੀ, ਇਹਨਾਂ ਦਾ ਰੇਟ ਰਹੇਗਾ ਸਾਢੇ ਛੇ ਸੌ ਰੁਪਏ, ਸਾਰੇ ਤਮੰਨਾ ਕੰਪਨੀ ਦੇ ਨੇ। ਸਟੱਫ ਬਹੁਤ ਸੋਹਣਾ ਹੈ ਜੀ, ਪਿਓਰ ਕਾਟਨ ਸਟੱਫ ਹੈ, ਆਰਾਮਦਾਇਕ ਸਟੱਫ ਹੈ ਬਿਲਕੁਲ ਜੀ। ਉਸ ਤੋਂ ਬਾਅਦ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਸ਼ਿਮਰ ਪ੍ਰਿੰਟ ਦਿਖਾਵਾਂਗੀ ਜੀ। ਇਹ ਹੈਗਾ ਜੀ ਸ਼ਿਮਰ ਦਾ ਸਟੱਫ, ਕਾਟਨ ਸ਼ਿਮਰ ਸਟੱਫ ਹੈ ਜੀ, ਵਿਦਆਊਟ ਲਾਈਨਿੰਗ ਬੇਸ ਹੈ, ਬਿਨਾਂ ਲਾਈਨਿੰਗ ਤੋਂ ਬਣਾ ਸਕਦੇ ਹੋ, ਕੋਈ ਚੁਭਣ ਵਾਲਾ ਸਟੱਫ ਨਹੀਂ ਹੈ, ਕੋਈ ਖੁਰਦਰਾ ਨਹੀਂ ਹੈ, ਬਹੁਤ ਸੌਫਟ ਸਟੱਫ ਹੈ ਜੀ। ਵਿਦਆਊਟ ਲਾਈਨਿੰਗ ਵੀ ਵੇਅਰ ਕਰ ਸਕਦੇ ਹੋ, ਕਿਉਂਕਿ ਜਿੱਦਾਂ ਦੇ ਇਹ ਪ੍ਰਿੰਟ ਹੈ ਜੀ ਉਹਦੇ ਵਿੱਚ ਨਾ ਹੀ ਕੋਈ ਇੱਦਾਂ ਦਾ ਵੀ ਸਕਿਨ ਨੀਚੋਂ ਵਿਜ਼ੀਬਲ ਹੁੰਦੀ ਹੈ ਜੀ, ਕੁਛ ਵੀ ਨਹੀਂ ਹੈ। ਨਾਲ ਇਹਦੇ ਜਿਹੜੀ ਬਾਟਮ ਰਹੇਗੀ ਜੀ ਉਹ ਸ਼ੈਡੋ ਪ੍ਰਿੰਟ ਦੀ ਹੀ ਬਾਟਮ ਲੱਗੀ ਹੈ, ਬਾਟਮ ਲੱਗੀ ਹੈ ਜੀ ਕਾਟਨ ਦੀ, ਸ਼ੈਡੋ ਪ੍ਰਿੰਟ ਦੀ ਬਾਟਮ ਹੈ ਜੀ, ਕਾਟਨ ਦੀ ਬਾਟਮ ਲੱਗੀ ਹੋਈ ਹੈ ਜੀ। ਨਾਲ ਜਿਹੜੀ ਸ਼ਰਟ ਰਹਿਣ ਵਾਲੀ ਹੈ ਜੀ ਸ਼ਿਮਰ ਦੀ ਰਹੇਗੀ, ਸ਼ਿਮਰ ਕਾਟਨ ਦੀ। ਜਿਹੜੀ ਬਾਟਮ ਰਹਿਣ ਵਾਲੀ ਹੈ ਜੀ ਉਹ ਸ਼ੈਡੋ ਪ੍ਰਿੰਟ ਦੀ ਰਹੇਗੀ। ਸਟੱਫ ਹੈਗਾ ਜੀ ਇਹਦਾ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਸਟੱਫ ਹੈ ਜੀ, ਕਲਰ ਵੀ ਬਹੁਤ ਸੋਹਣਾ ਹੈ, ਗ੍ਰੇਇਸ਼ ਜੀ ਟੋਨ ਦਾ ਕਲਰ ਹੈ ਜੀ। ਪਹਿਲਾਂ ਇਸੇ ਸੇਮ ਪ੍ਰਿੰਟ ਦੇ ਵਿੱਚ ਮੈਂ ਤੁਹਾਨੂੰ ਦਿਖਾਇਆ ਜੀ ਸਕਿਨ, ਉਹ ਸ਼ਿਮਰ ਨਹੀਂ ਸੀ, ਕਾਟਨ ਸੀ, ਬਟ ਇਹ ਜਿਹੜੀ ਸ਼ਰਟ ਰਹਿਣ ਵਾਲੀ ਹੈ ਜੀ ਕਾਟਨ ਸ਼ਿਮਰ ਦੀ ਰਹੇਗੀ। ਸਟੱਫ ਬਹੁਤ ਸੌਫਟ ਹੈ ਜੀ, ਖੁਰਦਰਾ ਨਹੀਂ ਹੈ, ਬਿਲਕੁਲ ਸੌਫਟ ਸਟੱਫ ਹੈ ਜੀ। ਔਰ ਜਿਹੜੀ ਇਹਦੀ ਬਾਟਮ ਦਾ ਸਟੱਫ ਰਹੇਗਾ ਜੀ ਉਹ ਕਾਟਨ ਦਾ ਰਹੇਗਾ। ਪ੍ਰਾਈਸ ਇਹਦਾ ਰਹੇਗਾ ਜੀ ਅੱਠ ਸੌ ਰੁਪਏ, ਅੱਠ ਸੌ ਰੁਪਏ ਸੂਟ ਦਾ ਪ੍ਰਾਈਸ ਰਹੇਗਾ ਜੀ। ਬਹੁਤ ਸੋਹਣਾ ਸਟੱਫ ਹੈ, ਇਹਦੇ ਵਿੱਚ ਆਪਣੇ ਕੋਲੇ ਦੋ ਹੀ ਕਲਰ ਅਵੇਲੇਬਲ ਹੈ ਜੀ, ਇੱਕ ਮੈਂ ਤੁਹਾਨੂੰ ਦਿਖਾਇਆ ਜੀ, ਸੈਕਿੰਡ ਜਿਹੜਾ ਡਿਜ਼ਾਈਨ ਹੈਗਾ ਜੀ ਉਹ ਇਹ ਵਾਲਾ ਹੈ। ਸੈਕਿੰਡ ਡਿਜ਼ਾਈਨ ਵੀ ਇਹਦਾ ਬਹੁਤ ਵਧੀਆ ਡਿਜ਼ਾਈਨ ਹੈ ਜੀ। ਨਾਲ ਇਹਦੇ ਜਿਹੜੀ ਬਾਟਮ ਹੈ ਜੀ ਸ਼ੈਡੋ ਪ੍ਰਿੰਟ ਦੀ, ਗ੍ਰੇ ਕਲਰ ਦੀ ਬਾਟਮ ਹੈ ਜੀ ਲੱਗੀ ਵੀ ਨਾਲ। ਬਹੁਤ ਸੋਹਣਾ ਸਟੱਫ ਹੈ ਜੀ, ਵਿਦਆਊਟ ਲਾਈਨਿੰਗ ਬੇਸ ਹੈ, ਬਿਨਾਂ ਲਾਈਨਿੰਗ ਤੋਂ ਤੁਸੀਂ ਬਣਾ ਸਕਦੇ ਹੋ ਆਰਾਮ ਨਾਲ, ਕੋਈ ਵੀ ਦਿੱਕਤ ਨਹੀਂ ਆਏਗੀ ਜੀ। ਜਿਨ੍ਹਾਂ ਨੇ ਮਤਲਬ ਸਮਰ ਦੇ ਵਿੱਚ ਸ਼ਿਮਰ ਪਾਣੀ ਚਾਹੁੰਦਾ ਜੀ, ਇਹ ਤੁਸੀਂ ਪਾ ਸਕਦੇ ਹੋ। ਬਹੁਤ ਸੋਹਣਾ ਸਟੱਫ ਹੈ ਜੀ, ਕਾਟਨ ਸਟੱਫ ਹੈ ਜੀ, ਕਾਟਨ ਸ਼ਿਮਰ ਸ਼ਰਟ ਦਾ ਸਟੱਫ ਹੈ ਔਰ ਕਾਟਨ ਹੀ ਬਾਟਮ ਦਾ ਸਟੱਫ ਹੈ। ਉੱਦਾਂ ਹੀ ਦੋ ਸੂਟ ਆਪਣੇ ਕੋਲੇ ਦੋ ਪ੍ਰਿੰਟ ਨੇ। ਮੈਂ ਇਹ ਸਾਰੇ ਸੂਟ ਜਿਹੜੇ ਅੱਜ ਮੈਂ ਤੁਹਾਨੂੰ ਦਿਖਾਏ ਨੇ ਜੀ, ਸਾਰੇ ਹੀ ਪ੍ਰਿੰਟ ਬਹੁਤ ਸੋਹਣੇ ਪ੍ਰਿੰਟ ਨੇ ਜੀ, ਕਲਰ ਡਿਜ਼ਾਈਨ ਸਭ ਦੇ ਬਹੁਤ ਸੋਹਣੇ ਨੇ ਔਰ ਕੱਪੜਾ ਪਿਓਰ ਕਾਟਨ ਹੈ ਜੀ। ਜਿਵੇਂ ਗਰਮੀ ਨੂੰ ਦੇਖਦੇ ਹੋਏ ਪਿਓਰ ਕਾਟਨ ਸਟੱਫ ਤੁਹਾਡੇ ਲਈ ਆਪਾਂ ਲੈ ਕੇ ਆਏ ਹਾਂ, ਕੋਈ ਵੀ ਮਿਕਸ ਕੱਪੜਾ ਨਹੀਂ ਹੈ ਜੀ।
ਅਗਰ ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਕੁਛ ਵੀ ਪਸੰਦ ਆਉਂਦਾ ਜੀ, ਤੁਸੀਂ ਮੈਨੂੰ ਮੇਰੇ WhatsApp ਤੇ ਸਕਰੀਨਸ਼ਾਟ ਲੈ ਕੇ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਔਰ ਆਪਣੀ ਜਿਹੜੀ ਸ਼ਾਪ ਦਾ ਐਡਰੈਸ ਹੈ ਜੀ, ਆਪਣਾ ਓਵਰਬ੍ਰਿਜ ਕ੍ਰਾਸ ਕਰਨ ਤੋਂ ਬਾਅਦ, ਜਿਹੜਾ ਆਪਣਾ ਬੁਢਲਾਡੇ ਤੋਂ ਬੋਹਾ ਵੱਲ ਜਾਂਦੇ ਆ ਜੀ, ਓਵਰਬ੍ਰਿਜ ਆਉਂਦਾ ਜੀ। ਓਵਰਬ੍ਰਿਜ ਕ੍ਰਾਸ ਕਰਨ ਤੋਂ ਬਾਅਦ ਆਪਣੀ ਜਿਹੜੀ ਸ਼ਾਪ ਹੈ ਜੀ, ਸ਼ਾਪ ਦੀ ਲੋਕੇਸ਼ਨ ਮੈਂ ਤੁਹਾਨੂੰ ਦਿਖਾ ਦਿੰਨੀ ਆ ਜੀ। ਓਵਰਬ੍ਰਿਜ ਜਦੋਂ ਆਪਾਂ ਕ੍ਰਾਸ ਕਰਦੇ ਆ ਜੀ, ਬਿਲਕੁਲ ਦੇਖੋ ਪੁਲ ਦੀ ਇਹ ਰੇਲਿੰਗ ਹੈ ਜੀ। ਓਵਰਬ੍ਰਿਜ ਕ੍ਰਾਸ ਕਰਨ ਤੋਂ ਬਾਅਦ ਨਾਲ ਹੀ ਪੁਲ ਦੇ ਨਾਲ ਨਾਲ ਸੜਕ ਮੁੜ ਮੁੜਨ ਤੇ ਆਪਣਾ ਜਿਹੜਾ ਕਿ ਸ਼ਾਪ ਆਪਣੀ ਆ ਜਾਂਦੀ ਹੈ ਜੀ। ਆਪਣੀ ਸ਼ਾਪ ਦਾ ਐਡਰੈਸ ਹੈ ਜੀ ਇਹ। ਬਿਲਕੁਲ ਸਿੱਧੇ ਸੜਕ ਦੇ ਉੱਤੇ ਹੀ ਆਪਣੀ ਸ਼ਾਪ ਹੈ ਜੀ, ਕੋਈ ਵੀ ਮਤਲਬ ਗਲੀ ਵਗੈਰਾ ਟਰਨ ਨਹੀਂ ਕਰਨੀ ਤੁਸੀਂ। ਸ਼ਾਪ ਦੇ ਉੱਪਰ ਬਾਹਰ ਬੋਰਡ ਲੱਗਿਆ ਹੋਇਆ ਜੀ, ਫਤਿਹ ਕਲੈਕਸ਼ਨ ਦਾ ਹੀ ਬੋਰਡ ਲੱਗਿਆ ਹੋਇਆ। ਬਾਕੀ ਜੇ ਤੁਹਾਨੂੰ ਨਹੀਂ ਵੀ ਕਈ ਵਾਰ ਲੋਕੇਸ਼ਨ ਸਮਝ ਆਂਦੀ ਤਾਂ ਤੁਸੀਂ ਮੈਨੂੰ ਪੁੱਛ ਸਕਦੇ ਹੋ ਜੀ। ਮੈਂ ਤੁਹਾਨੂੰ ਗੂਗਲ ਤੇ ਵੀ ਲੋਕੇਸ਼ਨ, ਗੂਗਲ ਮੈਪ ਤੇ ਵੀ ਲੋਕੇਸ਼ਨ ਸੈਂਡ ਕਰ ਸਕਦੀ ਹਾਂ ਤੇ ਉੱਦਾਂ ਵੀ ਤੁਹਾਨੂੰ ਦੱਸ ਸਕਦੀ ਹਾਂ, ਅਗਰ ਤੁਸੀਂ ਆਉਣਾ ਚਾਹੁੰਦੇ ਹੋ, ਫਿਰ ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੇ ਹੋ। ਅਗਰ ਤੁਸੀਂ ਆਨਲਾਈਨ ਹੀ ਕੱਪੜਾ ਪਰਚੇਜ਼ ਬਾਏ ਕਰਨਾ ਚਾਹੁੰਦੇ ਹੋ ਜੀ, ਤਾਂ ਤੁਸੀਂ ਮੈਨੂੰ ਮੇਰੇ WhatsApp number ਤੇ, ਜਿਹੜਾ ਮੈਂ ਤੁਹਾਨੂੰ ਵੀਡੀਓ ਦੇ ਨੀਚੇ ਚੱਲ ਰਿਹਾ ਜੀ, ਉਸ ਤੇ ਇੱਕ ਸਕਰੀਨਸ਼ਾਟ ਲੈ ਕੇ ਜਾਂ ਫਿਰ ਫੋਨ ਕਰਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ, ਔਰ ਆਪਣੇ ਗਰਮੀ ਲਈ ਸੋਹਣੇ ਸੋਹਣੇ ਸੂਟ ਹੈ ਜਿਹੜੇ ਸਮਰ ਦੇ ਵਿੱਚ ਵੇਅਰ ਕਰ ਸਕਦੇ ਹੋ। ਮੇਰੀ ਵੀਡੀਓ ਅੱਜ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।